ਗੌਰ ਨਾਲ ਇਹ ਵੀਡੀਓ ਦੇਖ ਲਿਓ, ਕਿਤੇ ਤੁਹਾਡੇ ਨਾਲ ਵੀ ਅਜਿਹਾ ਨਾ ਹੋ ਜਾਵੇ। ਦੇਖੋ ਕਿਸ ਤਰੀਕੇ ਦੇ ਨਾਲ ਸ਼ਰੇਆਮ ਦਿਨ ਦਿਹਾੜੇ ਬਾਜ਼ਾਰ ਦੇ ਵਿੱਚ ਕੀ ਘਰ ਤੋਂ ਬਾਹਰ ਨਿਕਲਦੇ ਸਾਰ ਹੀ ਚੋਰ ਤੁਹਾਡਾ ਕਿਵੇਂ ਘੇਰਾ ਪਾ ਸਕਦੇ ਨੇ। ਇਹ ਵੀਡੀਓ ਤੁਸੀਂ ਧਿਆਨ ਨਾਲ ਜ਼ਰੂਰ ਦੇਖ ਲਿਓ। ਦਰਅਸਲ ਇਹ ਪਤੀ ਪਤਨੀ ਜਾ ਰਹੇ ਹੁੰਦੇ ਨੇ ਤਾਂ ਦੋ ਨੌਜਵਾਨ ਬਾਈਕ ਤੇ ਉੱਤੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਇਸ ਪਤੀ ਪਤਨੀ ਨੂੰ, ਐਕਟਿਵਾ ਸਵਾਰ ਪਤੀ ਪਤਨੀ ਹੁੰਦੇ ਨੇ, ਇਹਨਾਂ ਨੂੰ ਘੇਰਾ ਪਾ ਲਿਆ ਜਾਂਦਾ ਹੈਗਾ ਤੇ ਉਸ ਤੋਂ ਬਾਅਦ ਵਾਪਿਸ ਜਾਣ ਲੱਗਦੇ ਨੇ ਕਿ ਅਚਾਨਕ ਸਰਦਾਰ ਨੌਜਵਾਨ ਵਾਪਿਸ ਉਤਰਦਾ ਹੈਗਾ ਤੇ ਔਰਤ ਦੇ ਗਲ ਦੇ ਵਿੱਚ ਹੱਥ ਪਾ ਲੈਂਦਾ ਹੈਗਾ, ਕਿਉਂਕਿ ਔਰਤ ਨੇ ਸੋਨੇ ਦੀ ਚੈਨ ਪਾਈ ਹੁੰਦੀ ਹੈ, ਤਾਂ ਕੋਸ਼ਿਸ਼ ਕਰਦਾ ਹੈਗਾ ਉਸ ਨੂੰ ਲੈ ਕੇ ਫਰਾਰ ਹੋਣ ਦੀ, ਪਰ ਬੜੀ ਬਹਾਦਰੀ ਦੇ ਨਾਲ ਪਤੀ ਪਤਨੀ ਨੇ ਚੋਰੀ ਦੀ ਇਸ ਘਟਨਾ ਨੂੰ ਨਾਕਾਮ ਕਰ ਦਿੱਤਾ। ਉਹਨਾਂ ਨੇ ਬੜੀ ਬਹਾਦਰੀ ਦਿਖਾਈ ਤੇ ਉਸ ਤੋਂ ਜਦੋਂ ਚੀਕਾਂ ਮਾਰਨ ਲੱਗੇ ਤਾਂ ਇਹ ਦੋਨੋਂ ਨੌਜਵਾਨ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਤਾਂ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਚੀਕ ਚਿਹਾੜਾ ਮੱਚਦਾ ਹੈਗਾ, ਸਾਰੇ ਲੋਕ ਘਰ ਤੋਂ ਬਾਹਰ ਆ ਜਾਂਦੇ ਨੇ। ਤਾਂ ਕਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ ਹੈਗਾ ਪੰਜਾਬ ਦੇ ਵਿੱਚ, ਲਗਾਤਾਰ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਜੋ ਕਿ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਲੋਕਾਂ ਦਾ ਘਰੋਂ ਨਿਕਲਣਾ ਵੀ ਮੁਸ਼ਕਿਲ ਹੋ ਚੁੱਕਿਆ ਹੈਗਾ। ਤਾਂ ਇਹ ਵੀਡੀਓ, ਇਹ ਖਬਰ ਜਿਹੜੀ ਕਿ ਖਰੜ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਬੀਤੇ ਦਿਨ ਖਰੜ ਦੇ ਰਾਮਬਾਗ ਰੋਡ ਤੇ ਸ਼ਰੇਆਮ ਇੱਕ ਮੋਟਰਸਾਈਕਲ ਦੇ ਉੱਤੇ ਆਏ ਦੋ ਨੌਜਵਾਨਾਂ ਦੇ ਵੱਲੋਂ ਐਕਟਿਵਾ ਤੇ ਜਾਂਦੇ ਪਤੀ ਪਤਨੀ ਨੂੰ ਘੇਰਾ ਪਾ ਲਿਆ ਜਾਂਦਾ ਹੈਗਾ ਤੇ ਔਰਤ ਦੇ ਗਲੇ ਦੇ ਵਿੱਚੋਂ ਸੋਨੇ ਦੀ ਚੈਨ ਜੋ ਕਿ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਪਰ ਉੱਥੋਂ ਫਰਾਰ ਹੋ ਜਾਂਦੇ ਨੇ। ਲੋਕ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲਦੇ ਨੇ, ਉਦੋਂ ਤੱਕ ਤਾਂ ਉਹ ਨੌਜਵਾਨ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈਗਾ ਕਿ ਇੱਕ ਨੌਜਵਾਨ ਸਰਦਾਰ ਹੈ ਤੇ ਦੂਜਾ ਨੌਜਵਾਨ ਮੋਨਾ ਹੈ। ਤਾਂ ਇਹਨਾਂ ਨੇ ਦੱਸ ਦਈਏ ਕਿ ਸਨੈਚਿੰਗ ਕਰਦਿਆਂ ਦੀ ਇਹ ਚੋਰੀ ਦੀ ਘਟਨਾ ਨੂੰ ਜਿਹੜੀ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ, ਉਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਇਸ ਪੂਰੇ ਮਾਮਲੇ ਦੀ ਜਾਣਕਾਰੀ ਉੱਥੇ ਦੀ ਪੁਲਿਸ ਨੂੰ ਦਿੱਤੀ ਜਾਂਦੀ ਹੈ, ਤਾਂ ਪੁਲਿਸ ਇਸ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰਦੀ ਹੈ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਇਹ ਪਤੀ ਪਤਨੀ ਬੜੀ ਬਹਾਦਰੀ ਵਾਲਾ ਕੰਮ ਕਰਦੇ ਨੇ ਕਿ ਇੱਕ ਚੋਰ ਆਉਂਦੇ ਨੇ, ਉਹਨਾਂ ਦੀ ਕੋਸ਼ਿਸ਼ ਕਰਦੇ ਨੇ ਚੈਨ ਤੋੜਨ ਦੀ, ਪਰ ਬੜੀ ਬਹਾਦਰੀ ਦੇ ਨਾਲ ਪਤੀ ਦੇ ਵੱਲੋਂ ਦੇਖੋ ਉਸ ਦਾ ਹੱਥ ਫੜ ਲਿਆ ਜਾਂਦਾ ਹੈਗਾ ਤੇ ਜਿਹੜੀ ਕਿ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕਾਂ ਦੇ ਮਨਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਕਿ ਬਣਿਆ ਹੋਇਆ ਹੈਗਾ। ਸਹਿਮ ਚੁੱਕੇ ਨੇ ਲੋਕ, ਕਿਉਂਕਿ ਦਿਨ ਦਿਹਾੜੇ ਮੁਹੱਲੇ ਦੇ ਵਿੱਚ ਕੀ, ਸੜਕ ਦੇ ਉੱਤੇ ਕੀ, ਬਾਜ਼ਾਰ ਦੇ ਵਿੱਚ ਕੀ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਕਿ ਲੋਕ ਸੋਚ ਸਮਝ ਕੇ ਹੀ ਸੋਨਾ ਪਾਉਣ ਦੇ ਬਾਰੇ ਸੋਚਦੇ ਨੇ। ਤਾਂ ਤਸਵੀਰ ਤੁਸੀਂ ਇੱਕ ਵਾਰ ਗੌਰ ਨਾਲ ਦੇਖਿਓ।